ਸਿੰਘ ਭਾਲਟਾ ਕਲਾਂ ਤੋਂ ਸਰਕਲ ਪ੍ਰਧਾਨ ਬੋਲ ਰਿਹਾ ਜੀ, ਸ਼੍ਰੋਮਣੀ ਅਕਾਲੀ ਦਲ ਬਾਦਲ। ਉਹਨਾਂ ਨੇ ਸਰਦਾਰ ਸੁਖਜੀਤ ਸਿੰਘ ਸ਼ਿਕਾਰ ਜੀ ਨੇ, ਜ਼ਿਲ੍ਹਾ ਪ੍ਰਧਾਨ ਹੋਣੇ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਬੇਨਤੀ ਕਰੀ ਕਿ ਸਾਡੇ ਇਸ ਹਲਕੇ ਵਿੱਚ ਕੁਦਰਤ ਦੀ ਆਫਤ ਆਈ ਹੋਈ ਆ, ਜਿਹਦੇ ਨਾਲ ਸਤਲੁਜ ਦੇ ਬੰਨ੍ਹ ਨੂੰ ਸੀਬੂ ਤਲਵੰਡੀ 'ਚ ਢਾਹ ਲੱਗੀ ਹੋਈ ਆ। ਉਸ ਢਾਹ ਨੂੰ ਸਾਰੀ ਸੰਗਤ ਕੰਟਰੋਲ ਕਰ ਰਹੀ ਆ ਤੇ ਇਹ ਬੇਨਤੀ ਸੁਣ ਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਸਾਡੇ ਹਲਕੇ ਵਿੱਚ ਪੰਜ ਸੌ ਲੀਟਰ ਡੀਜ਼ਲ ਦਿੱਤਾ ਤੇ ਉਹਨਾਂ ਨੇ ਇਹ ਵੀ ਕਿਹਾ ਵੀ ਜਿੰਨੀ ਤੁਹਾਨੂੰ ਫੇਰ ਲੋੜ ਹੋਈ ਫੇਰ ਸਾਨੂੰ ਦੱਸ ਦਿਓ, ਅਸੀਂ ਉਸ ਹਿਸਾਬ ਨਾਲ ਤੁਹਾਨੂੰ ਭੇਜਦੇ ਰਵਾਂਗੇ। ਤੇ ਉਹਨਾਂ ਦੀ ਕਿਰਪਾ ਨਾਲ ਇੱਥੇ ਬਹੁਤ ਵਧੀਆ ਕੰਮ ਚੱਲ ਰਿਹਾ, ਸਾਰੀ ਸੰਗਤ ਸੇਵਾ ਕਰ ਰਹੀ ਆ, ਸੇਵਾਦਾਰ ਬਹੁਤ ਆ ਰਹੇ ਆ। ਜ਼ਿਲ੍ਹੇ ਇਸ ਹਲਕੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੇ, ਵਰਕਰ ਨੇ, ਸਾਰੇ ਸੇਵਾ ਤੇ ਲੱਗੇ ਹੋਏ ਆ, ਨਾਲ ਸੇਵਾ ਕਰਾਉਂਦੇ ਆ ਜੀ ਤੇ ਬਹੁਤ ਵਧੀਆ ਕੰਮ ਚੱਲ ਰਿਹਾ। ਸਾਰੀ ਸੰਗਤ ਇਲਾਕੇ ਦੀ ਲੱਗੀ ਹੋਈ ਆ, ਸਾਰੇ ਸੇਵਾ ਕਰਦੇ ਆ ਜੀ। ਸਰਦਾਰ ਸਾਹਿਬ ਜੀ ਸਾਰੇ ਬਹੁਤ ਵਧੀਆ ਕੰਮ ਕਰਦੇ ਆ ਜੀ। ਇੱਥੇ ਇਲਾਕੇ ਦਾ ਕੰਮ ਸਾਰਾ ਸੰਭਿਆ ਹੋਇਆ ਤੇ ਸਾਰੀ ਸੰਗਤ ਜਿਹੜੀ ਆ ਬਹੁਤ ਵੱਡਾ ਸਹਿਯੋਗ ਦੇ ਰਹੀ ਆ। ਲੰਗਰ ਚੱਲ ਰਹੇ ਆ, ਲੰਗਰ ਹੁ- ਹੁਣੇ ਹੀ ਆਇਆ ਜੀ, ਦੇਖੋ ਕਾਰ ਸੇਵਾ ਵਾਲਿਆਂ ਨੇ ਲੰਗਰ ਭੇਜਿਆ ਹੋਇਆ ਤੇ ਉਹ ਸਾਰੇ ਹੀ ਭੇਜ ਰਹੇ ਆ ਪੰਜਾਬ ਵਿੱਚ।